ਹਾਂਜੀ, ਆ ਬਠਿੰਡਾ ਵਿੱਚ ਨਾ ਪਾਵਰ ਹਾਊਸ ਰੋਡ ਤੇ ਪੁੱਡਾ ਗਰਾਊਂਡ ਦੇ ਵਿੱਚ ਮੇਲਾ ਲੱਗਿਆ ਜੀ, ਬਹੁਤ ਵਧੀਆ। ਏਕ ਆਸ ਫਾਊਂਡੇਸ਼ਨ ਵੱਲੋਂ ਮੇਲਾ ਜੀ ਇਹ। ਤੇ ਇੱਥੇ ਬੱਚਿਆਂ ਦੇ ਖੇਡਣ ਵਾਸਤੇ ਜਾਂ ਵੀ ਸਵੀਮਿੰਗ ਪੂਲ, ਆਹ ਟ੍ਰੇਨਾਂ ਵਗੈਰਾ ਦਾ ਖਾਸ ਪ੍ਰਬੰਧ ਕੀਤਾ ਗਿਆ ਜੀ। ਇੱਥੇ ਦੁਕਾਨਾਂ ਵੀ ਲਗਾਈਆਂ ਗਈਆਂ ਬੱਚਿਆਂ ਦੇ ਮਨੋਰੰਜਨ ਵਾਸਤੇ। ਤੇ ਖਾਣ ਪੀਣ ਦਾ ਵੀ ਖਾਸ ਪ੍ਰਬੰਧ ਹੈ ਜੀ ਇੱਥੇ। ਤੇ ਹੋਰ ਜਿਹੜਾ ਆਪਣੇ ਘਰਾਂ ਦੇ ਵਿੱਚ ਸਮਾਨ ਚਾਹੀਦਾ ਹੁੰਦਾ, ਜਿਵੇਂ ਲੱਕੜ ਦਾ ਬਹੁਤ ਸਾਰਾ ਚਕਲੇ ਵੇਲਣੇ ਹੋਰ, ਤੇ ਆਹ ਐਕੂਪ੍ਰੈਸ਼ਰ ਦਾ ਬਹੁਤ ਸਮਾਨ ਹੈ ਜੀ ਇੱਥੇ। ਕਿਸੇ ਤਰ੍ਹਾਂ ਦਾ ਕੁਝ ਵੀ ਲੈ ਸਕਦੇ ਹੋ। ਘਰ ਦੀਆਂ ਹੋਰ ਵੀ ਬਹੁਤ ਵਰਤੋਂ ਦੀਆਂ ਚੀਜ਼ਾਂ ਜੀ। ਬੱਚਿਆਂ ਦੇ ਖੇਡਣ ਲਈ ਸਵੀਮਿੰਗ ਪੂਲ ਦਾ ਖਾਸ ਪ੍ਰਬੰਧ ਕੀਤਾ ਗਿਆ ਇੱਥੇ। ਬੱਚੇ ਬਹੁਤ ਇੰਜੋਏ ਕਰ ਸਕਦੇ ਨੇ ਇੱਥੇ ਜੀ। ਇਹ ਐਂਟਰੀ ਗੇਟ ਹੈ ਜੀ, ਜਦੋਂ ਆਪਾਂ ਅੰਦਰ ਮੇਲੇ ਦੇ ਵਿੱਚ ਦਾਖਲ ਹੁੰਦੇ ਹਾਂ ਬਾਹਰਲੇ ਗੇਟ ਤੋਂ। ਇੱਥੇ ਗਣੇਸ਼ ਜੀ ਦੀ ਮੂਰਤੀ ਰੱਖੀ ਗਈ ਹੈ ਜੀ। ਆ ਵਧੀਆ ਜੀ ਪਿੱਲੋ ਦੇ ਦੁਕਾਨ ਲੱਗੀ ਹੋਈ ਹੈ, ਪਿੱਲੋ ਦੇ ਸਿਰਹਾਣੇ ਆ ਜੀ, ਬਹੁਤ ਵਧੀਆ। ਆਹ ਦੇਖੋ ਤੁਸੀਂ ਆਪਣੇ ਲਾਨ ਦੇ ਵਿੱਚ ਰੱਖਣ ਵਾਸਤੇ ਜਾਂ ਘਰੇ ਕੋਈ ਛੋਟਾ ਮੋਟਾ ਪਾਰਕ ਬਣਾਇਆ ਹੋਵੇ, ਉਹਦੇ ਵਿੱਚ ਬਹੁਤ ਵਧੀਆ ਜਿਵੇਂ ਮਾਰਬਲ ਦੇ ਸ਼ੇਰ ਬਣੇ ਹੋਏ ਆ ਜੀ, ਬਹੁਤ ਵਧੀਆ ਹਾਥੀ ਸ਼ੇਰ ਟੇਬਲ ਦੇ। ਤੇ ਆਹ ਆਪਣੇ ਆਹ ਦੇਖੋ ਜੀ ਤੁਸੀਂ ਘੋੜੇ ਵਗੈਰਾ ਬਣੇ ਹੋਏ ਆ, ਬਹੁਤ ਸੋਹਣੇ, ਬਹੁਤ ਸੋਹਣੇ ਆ ਜੀ ਇਹ। ਆਪਣੇ ਜੇ ਪਾਰਕ ਦੇ ਵਿੱਚ ਰੱਖਾਂਗੇ ਚਾਰ ਚੰਨ ਲੱਗ ਜਾਂਦੇ ਜੀ ਇਸ ਨੂੰ।
ਕੁਆਲਿਟੀ ਠੀਕ ਹੈ?
ਤੁਸੀਂ ਰੱਖ ਸਕਦੇ ਹੋ ਇਸ ਨੂੰ।
ਕੈਮਰੇ ਦੀ ਕੁਆਲਿਟੀ ਠੀਕ ਹੈ?
ਇਹਨਾਂ ਦੇ ਵਿੱਚ ਫੁਹਾਰਿਆਂ ਦਾ ਵੀ ਪ੍ਰਬੰਧ ਹੈ ਜੀ ਪੂਰਾ। ਆਹ ਦੇਖੋ ਬਹੁਤ ਵਧੀਆ ਵਧੀਆ ਫੁਹਾਰੇ ਆ। ਜੇ ਆਪਣੇ ਘਰ ਵਿੱਚ ਛੋਟੀ ਜਿਹੀ ਬਗੀਚੀ ਲੱਗੀ ਵੀ ਹੈ ਜੀ, ਉੱਥੇ ਲੱਗਿਆ ਹੋਵੇ ਤਾਂ ਚਾਰ ਚੰਨ ਲੱਗ ਜਾਂਦੇ ਜੀ। ਬਹੁਤ ਸੋਹਣੇ ਸੋਹਣੇ ਫੁਹਾਰੇ, ਬਹੁਤ ਵਧੀਆ ਪੱਕੇ ਮਾਰਬਲ ਦੇ ਬਣੇ ਹੋਏ ਆ ਜੀ, ਵਾਈਟ ਮਾਰਬਲ ਦੇ। ਬਹੁਤ ਖੂਬਸੂਰਤ ਡਿਜ਼ਾਈਨ ਹੈ ਜੀ ਇਹ। ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਹੈ ਜੀ, ਸਾਰੇ ਮਾਰਬਲ ਦੇ ਵਿੱਚ ਇਹ ਕੱਢੇ ਹੋਏ ਹੈਗੇ। ਤੇ ਫਲਾਵਰ ਪੋਟ ਮਿਲ ਜਾਣਗੇ ਜੀ ਬਹੁਤ ਸੋਹਣੇ ਸੋਹਣੇ। ਦੇਖੋ ਤੁਸੀਂ ਕਿੰਨੇ ਪਿਆਰੇ ਪਿਆਰੇ ਫਲਾਵਰ ਪੋਟ ਹੈ ਜੀ ਇਹ। ਇਹ ਸਾਰਾ ਡੈਕੋਰੇਸ਼ਨ ਦਾ ਸਮਾਨ ਹੈ ਜੀ, ਆਪਣੇ ਘਰ ਵਿੱਚ ਕਿਸੇ ਤਰ੍ਹਾਂ ਦੀ ਵੀ ਡੈਕੋਰੇਸ਼ਨ ਕਰ ਸਕਦੇ ਹਾਂ ਆਪਾਂ। ਰੇਟ ਇਹਨਾਂ ਦੇ ਹਾਈ ਕੁਆਲਿਟੀ ਹੁੰਦੇ ਆ, ਥੋੜ੍ਹੇ ਜ਼ਿਆਦਾ ਹੁੰਦੇ ਆ ਰੇਟ ਜੀ ਇਹਨਾਂ ਦੇ। ਦੇਖੋ ਕਿੰਨੇ ਸੋਹਣੇ ਫਲਾਵਰ ਪੁਆਇੰਟ ਹੈ। ਆਹ ਐਲੀਫੈਂਟ ਦਾ ਜੋੜਾ ਜੀ ਦੇਖੋ ਕਮਾਲ ਦਾ ਹੈ, ਕਿੰਨਾ ਖੂਬਸੂਰਤ ਹੈ। ਬਾ ਕਮਾਲ ਨੱਕਾਸ਼ੀ ਹੈ ਜੀ ਇਹ।
ਆਹ ਦੇਖੋ, ਸਾਰੇ ਮਾਰਬਲ ਦੇ ਵਿੱਚ ਬਣੇ ਹੋਏ ਆ ਜੀ। ਇਹ ਐਲੀਫੈਂਟ ਹੈ, ਇਹ ਜੋੜਾ। ਜੇ ਆਪਾਂ ਜੋੜੇ ਦੀ ਗੱਲ ਕਰੀਏ ਤਾਂ 1100-1200 ਤੋਂ ਸਟਾਰਟ ਹੁੰਦਾ ਜੀ। ਛੋਟਾ ਛੋਟਾ ਜਿਹੜਾ ਜੋੜਾ 1100-1200 ਪ੍ਰਾਈਜ਼ ਉਹਦਾ ਨਾਰਮਲੀ ਹੈ। ਬਹੁਤ ਮਿਹਨਤ ਦਾ ਕੰਮ ਹੈ ਜੀ, ਇਸ ਲਈ ਇਹ ਨਾ ਇਹਨਾਂ ਦੀ ਜ਼ਿਆਦਾ ਪ੍ਰਾਈਜ਼ ਹੁੰਦੇ ਆ ਇਹਨਾਂ ਦੇ। ਇਹ ਬਹੁਤ ਸੋਹਣੇ ਸੋਹਣੇ ਫੁਹਾਰੇ ਆ ਜੀ ਇਹ ਪਾਣੀ ਵਿੱਚ ਆਪਣੇ ਪਾਰਕ ਵਿੱਚ ਰੱਖਣ ਵਾਸਤੇ। ਦੇਖੋ ਤੁਸੀਂ, ਉੱਪਰ ਦੀ ਇਹ ਪਾਣੀ ਚੱਲਦਾ ਇਹਨਾਂ ਦੇ, ਉਹ ਨੀਚੇ ਵਿੱਚ ਦੀ ਇਹਦੇ ਅੰਦਰ ਮੋਟਰ ਲੱਗੀ ਹੁੰਦੀ ਹੈਗੀ, ਲਾਈਟ ਵਗੈਰਾ ਦਾ ਵੀ ਪ੍ਰਬੰਧ ਹੁੰਦਾ ਇਹ 'ਚ। ਤੇ ਐਂ ਉੱਪਰ ਦੀ ਪਾਣੀ ਨਿਕਲੀ ਜਾਂਦਾ, ਨੀਚੇ ਤੋਂ ਮੋਟਰ ਫਿਰ ਉੱਪਰ ਭੇਜੀ ਜਾਂਦੀ ਹੈ ਜੀ। ਇਹ ਸਿਸਟਮ ਹੁੰਦਾ ਜੀ ਇਹ 'ਚ। ਇਹ ਸਾਰੀ ਇਸ ਸਿਸਟਮ ਨਾਲ ਚੱਲਦੇ ਆ ਜੀ ਇਹ, ਬਸ ਇਹਨਾਂ ਦਾ ਡਿਜ਼ਾਈਨ ਅਲੱਗ-ਅਲੱਗ ਹੈ। ਆਹ ਜਿਵੇਂ ਦੀਵੇ ਜਿਹੇ ਲੱਗੇ ਹੋਏ ਜੀ, ਇਹਨਾਂ 'ਚ ਲਾਈਟ ਜਗਦੀ ਆ, ਉੱਪਰ ਦੀ ਮੋਟਰ ਨਾਲ ਪਾਣੀ ਜਾਈ ਜਾਂਦਾ ਤੇ ਆਈ ਜਾਂਦਾ। ਇਹ ਵੀ ਆਹੀ ਚੀਜ਼ ਹੈ ਜੀ, ਇਹ ਸਾਰੇ ਇਸੇ ਤਰ੍ਹਾਂ ਹੀ ਕੰਮ ਕਰਦੇ ਆ। ਆਹ ਦੇਖੋ ਜੀ, ਆਪਣੇ ਘਰਾਂ ਵਿੱਚ ਵਰਤਣ ਵਾਲਾ ਬਹੁਤ ਸਮਾਨ ਹੈ, ਜਿਵੇਂ ਚਕਲੇ ਵੇਲਣੇ ਹੋ ਗਏ, ਠੀਕ ਹੈ ਜੀ, ਹੋਰ ਲੱਕੜ ਦਾ ਬਹੁਤ ਸਮਾਨ ਹੋ ਗਿਆ। ਆਹ ਸ਼ੀਸ਼ੇ ਬਹੁਤ ਸੋਹਣੇ ਆਪਣੇ ਮਿਰਰ ਸ਼ੀਸ਼ੇ ਮੂੰਹ ਦੇਖਣ ਵਾਲੇ ਜੀ। ਆਹ ਦੇਖੋ ਕਿੰਨਾ ਪਿਆਰਾ ਮਿਰਰ ਸ਼ੀਸ਼ਾ ਜੀ ਇਹ, ਬਹੁਤ ਵਧੀਆ ਫੈਂਸੀ ਜੁੱਤੀਆਂ ਜੀ ਲੇਡੀਜ਼ ਦੀਆਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ ਇਹਨਾਂ ਦੇ। ਤੁਸੀਂ ਕਦੇ ਵੀ ਆ ਸਕਦੇ ਹੋ ਜੀ ਇੱਥੇ। ਲੇਡੀਜ਼ ਸੂਟ ਦੇਖੋ ਤੁਸੀਂ, ਬਹੁਤ ਪਿਆਰੇ ਪਿਆਰੇ ਸੂਟ। 3 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਹੁੰਦਾ ਜੀ ਮੇਲਾ ਇਹ, ਤੇ ਦਿਨੇ ਨਹੀਂ ਹੁੰਦਾ, ਦਿਨੇ ਦੁਕਾਨਾਂ ਬੰਦ ਹੁੰਦੀਆਂ ਜੀ ਗਰਮੀ ਦੇ ਕਾਰਨ, ਵੀ ਮੌਸਮ ਚੇਂਜ ਹੋ ਚੁੱਕਿਆ ਹੁਣ। 3 ਵਜੇ ਤੋਂ ਰਾਤ ਦੇ 10 ਵਜੇ। ਬਹੁਤ ਸੋਹਣੇ ਸੋਹਣੇ ਲੇਡੀਜ਼ ਸੂਟ ਜੀ, ਦੇਖੋ ਕਮਾਲ। ਇੱਥੇ ਤੁਹਾਨੂੰ ਉਹ ਸੂਟ ਵੀ ਮਿਲ ਜਾਣਗੇ ਜਿਹੜੇ ਲੇਡੀਜ਼ ਹੀਰੋ ਆਪਣਾ ਹੀਰੋਇਨਾਂ ਜਾਣੀ ਕਿ ਵੀ ਬਾਲੀਵੁੱਡ 'ਚ ਪਹਿਨਦੀਆਂ ਹੈਗੀਆਂ ਫਿਲਮਾਂ 'ਚ। ਇੱਕ ਸ਼ਾਪ ਤੁਹਾਨੂੰ ਉਹ ਵੀ ਮਿਲੂਗੀ। ਇਹ ਹੈਗੀਆਂ ਜੀ ਚਾਦਰਾਂ ਬੈੱਡ ਦੀਆਂ, ਇਹ ਦੁਕਾਨ ਦੇ ਚਾਦਰਾਂ ਹੀ ਇਕੱਲੀਆਂ। ਪ੍ਰਾਈਜ਼ ਇਹਨਾਂ ਦਾ ਥੋੜ੍ਹਾ ਜ਼ਿਆਦਾ ਹੁੰਦਾ ਜੀ, ਮੈਂ ਦੇਖਿਆ ਹੈਗਾ ਆਮ ਦੁਕਾਨ ਤੋਂ ਲੈਣ ਨਾਲੋਂ ਨਾ ਪ੍ਰਾਈਜ਼ ਥੋੜ੍ਹਾ ਜਿਹਾ ਮਹਿੰਗਾ ਇਹਨਾਂ ਦਾ, ਪਰ ਇੱਕ ਵਾਰੀ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ, ਜੇ ਕੋਈ ਚੀਜ਼ ਚੰਗੀ ਲੱਗਦੀ ਹੈ ਤਾਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਲੇਡੀਜ਼ ਸੂਟ। ਇਹ ਸ਼ਾਪ ਹੈਗੀ ਜੀ ਆਰਟ ਦੀ, ਦੇਖੋ ਕਿੰਨੀਆਂ ਖੂਬਸੂਰਤ ਤਸਵੀਰਾਂ। ਇਹ ਨਿੱਕੇ ਨਿੱਕੇ ਜਿਵੇਂ ਝੁਮਕੇ ਵਗੈਰਾ ਇਸ ਤਰ੍ਹਾਂ ਦੇ ਆ ਗਏ ਜੀ, ਨਿੱਕਾ ਨਿੱਕਾ ਸਮਾਨ ਆ ਗਿਆ ਲੇਡੀਜ਼ ਦਾ। ਆਹ ਪਰਸ ਵਗੈਰਾ ਆ ਗਏ ਜੀ, ਬਹੁਤ ਖੂਬਸੂਰਤ।
ਇੱਥੇ ਤਕਰੀਬਨ 8 ਵਜੇ ਤੋਂ ਲੈ ਕੇ 9 ਵਜੇ ਤੱਕ ਜ਼ਿਆਦਾ ਰਸ਼ ਹੁੰਦਾ ਜੀ, ਬਹੁਤ ਜ਼ਿਆਦਾ। 3-4 ਵਜੇ ਤਾਂ ਜਿਹੜੇ ਦੂਰੇ ਪਿੰਡਾਂ ਵਾਲੇ ਹੁੰਦੇ ਆ ਉਹ ਆਉਣ ਲੱਗ ਜਾਂਦੇ ਆ ਜੀ, ਜਿਨ੍ਹਾਂ ਨੇ ਵਾਪਸ ਮੁੜਨਾ ਹੁੰਦਾ। ਜਿਹੜੇ ਸ਼ਹਿਰ ਵਾਲੇ ਹੈਗੇ ਉਹ ਸਾਰੇ ਰਾਤ ਨੂੰ ਜਾਂਦੇ ਹੈਗੇ। ਤੇ ਇਹ ਮੇਲਾ ਰਾਤ ਨੂੰ ਹੀ ਖੂਬਸੂਰਤ ਲੱਗਦਾ ਜੀ, ਲਾਈਟਾਂ ਵਗੈਰਾ ਜਗਦੀਆਂ ਬਹੁਤ, ਉਦੋਂ ਹੀ ਖੂਬਸੂਰਤ ਲੱਗਦਾ ਇਹ। ਦੇਖੋ ਕਿਆ ਬਾਤ ਹੈ ਜੀ। ਹਜੇ ਵੀ ਮਾੜਾ ਮਾੜਾ ਦਿਨ ਹੋਇਆ, ਜਦੋਂ ਹੋਰ ਰਾਤ ਹੋ ਗਈ ਨਾ ਹੋਰ ਵੀ ਖੂਬਸੂਰਤੀ ਆ ਜਾਣੀ ਹੈ ਇਹਦੇ ਵਿੱਚ। ਆਹ ਦੇਖੋ ਫੈਂਸੀ ਆਈਟਮ, ਬਹੁਤ ਫੈਂਸੀ ਜੁੱਤੀਆਂ ਜੀ, ਸ਼ੂਜ਼ ਵਗੈਰਾ ਸਾਰਾ ਕੁਛ ਹੀ ਇਹਨਾਂ ਕੋਲੇ। ਪੰਜਾਬੀ ਜੁੱਤੀ ਕਹਿੰਦੇ ਜੀ ਇਸ ਨੂੰ। ਇਹ ਦੇਖੋ ਲੇਡੀਜ਼ ਸੂਟ ਤੇ ਹਰਬਲ ਕੋਸਮੈਟਿਕ ਹੈ ਜੀ, ਮੇਕਅਪ ਦਾ ਸਮਾਨ ਇਹਨਾਂ ਕੋਲੇ ਹਰਬਲ ਦਾ। ਇਹ ਹੈਗਾ ਜੀ ਜਿਵੇਂ ਆਪਾਂ ਘਰੇ ਮੈਂਗੋ ਸ਼ੇਕ ਵਗੈਰਾ ਬਣਾਉਂਦੇ ਆ ਉਸ ਤਰ੍ਹਾਂ ਦੇ ਫਲੇਵਰ ਐ, ਦੁੱਧ 'ਚ ਮਿਕਸ ਕਰੋ ਤੇ ਬਸ। ਜੇ ਘਰੇ ਮਹਿਮਾਨ ਆ ਜਾਂਦੇ ਉਹਨਾਂ ਵਾਸਤੇ ਜੀ, ਘਰੇ ਖੁਦ ਪੀਣਾ ਹੋਵੇ ਫਿਰ ਵੀ ਬਹੁਤ ਵਧੀਆ। ਸਿੱਧਾ ਦੁੱਧ 'ਚ ਮਿਕਸ ਕਰੋ ਇਹਨੂੰ ਤੇ ਪੀਓ ਆਰਾਮ ਨਾਲ, ਬਹੁਤ ਟੇਸਟ ਵਧੀਆ ਹੁੰਦਾ ਜੀ ਇਹਨਾਂ ਦਾ, ਡੋਡੀ ਫਲੇਵਰ ਹੈ। ਇਹ ਸੇਲ ਹੈ ਜੀ ਇੱਧਰ 200 ਰੁਪਏ 'ਚ ਪੀਸ। ਇਹ ਕੀ ਹੈ? ਇਹ ਅਚਾਰ ਵਗੈਰਾ, ਚਟਣੀ, ਜੈਮ। ਇਹ ਦੇਸੀ ਆ ਗਿਆ ਜੀ, ਗੁੜ ਵਗੈਰਾ ਆ ਗਿਆ, ਜਿਵੇਂ ਛੋਲਿਆਂ 'ਤੇ ਗੁੜ ਲੱਗਿਆ ਵਾ ਜਾਂ ਦੇਸੀ ਗੁੜ ਜਿਹੜਾ ਸੌਂਫ ਵਗੈਰਾ ਰੋਟੀ ਖਾਣ ਤੋਂ ਬਾਅਦ ਆਪਾਂ ਖਾਂਦੇ ਹਾਂ ਜੀ, ਉਹ ਹੈ ਇਹ। ਅਚਾਰ, ਜੂਸ ਵਗੈਰਾ ਆ ਗਏ। ਆਹ ਲੇਡੀਜ਼ ਦੀ ਸ਼ੋਪ ਹੈ ਜੀ, ਬਹੁਤ ਵਧੀਆ ਕੱਪੜੇ ਦੀ। ਲੇਡੀਜ਼ ਦੇ ਕੱਪੜੇ ਤੇ ਪੰਜਾਬੀ ਜੁੱਤੀਆਂ ਦੀ ਬਹੁਤ ਜ਼ਿਆਦਾ ਸ਼ੋਪ ਹੈ ਜੀ। ਆਹ ਅਚਾਰ ਆ ਗਿਆ ਜੀ, ਆਹ ਸ਼ਾਇਦ ਲਸਣ ਦਾ ਅਚਾਰ ਲੱਗਦਾ ਮੈਨੂੰ, ਅਦਰਕ ਦਾ ਅਚਾਰ ਹੈ ਸ਼ਾਇਦ। ਨਿੰਬੂ, ਮਿੱਠਾ ਨਿੰਬੂ ਪਿਆ ਜੀ, ਔਲੇ। ਇਹ ਚਟਣੀ ਹੈ ਸ਼ਾਇਦ, ਨਿੰਬੂ ਦੀ ਮਿੱਠੀ ਚਟਨੀ ਹੈ ਜੀ ਇਹ, ਖੱਟ ਮਿੱਠੀ। ਬੱਚਿਆਂ ਦੇ ਮਨੋਰੰਜਨ ਦਾ ਖਾਸ ਪ੍ਰਬੰਧ ਹੈ ਜੀ। ਇਹ ਸੇਲ ਹੈ ਜੀ ਸ਼ਾਇਦ 20 ਰੁਪਈਆਂ ਵਾਲੀ, ਕੋਈ ਵੀ ਆਈਟਮ ਲਓ 20 ਰੁਪਈਆਂ 'ਚ ਜਿੰਨੀਆਂ ਵੀ ਪਈਆਂ ਇੱਥੇ। ਇਸ ਦੁਕਾਨ 'ਤੇ ਬਹੁਤ ਜ਼ਿਆਦਾ ਭੀੜ ਹੈ ਜੀ। ਦੇਖੋ ਰਾਤ ਨੂੰ ਬਹੁਤ ਖੂਬਸੂਰਤ ਲੱਗਦਾ ਜੀ ਇਹ ਮੇਲਾ।
ਕਿਤਾਬਾਂ ਦੇ ਸ਼ੌਕੀਨ ਉਹਨਾਂ ਵਾਸਤੇ ਵੀ ਹੈਗਾ ਜੀ ਇੱਥੇ, ਜਿਨ੍ਹਾਂ ਨੂੰ ਬੁੱਕ ਪੜ੍ਹਨ ਦਾ ਸ਼ੌਕੀਨ ਹੈਗੇ ਜਿਹੜੇ ਬੰਦੇ। ਬਹੁਤ ਸੋਹਣੀਆਂ ਸੋਹਣੀਆਂ। ਵੈਸੇ ਬੁੱਕਾਂ ਦਾ ਰਿਵਾਜ ਘੱਟ ਗਿਆ ਜੀ ਹੁਣ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ। ਪਹਿਲਾਂ ਬਹੁਤ ਜਿਹੜਾ ਇਹਨਾਂ 'ਚ ਗਿਆਨ ਮਿਲਦਾ ਉਹ ਮੋਬਾਇਲ 'ਚ ਨਹੀਂ ਮਿਲਦਾ ਜੀ। ਇਹਨਾਂ 'ਚ ਸਿਰਫ ਗਿਆਨ ਹੀ ਹੁੰਦਾ, ਮੋਬਾਇਲ ਦੇ ਵਿੱਚ ਗਿਆਨ ਵੀ ਹੁੰਦਾ ਅਤੇ ਬੇਕਾਰ ਚੀਜ਼ਾਂ ਵੀ ਬਹੁਤ ਹੁੰਦੀਆਂ, ਪਰ ਕਿਤਾਬਾਂ 'ਚ ਤੁਹਾਨੂੰ ਇਕੱਲਾ ਗਿਆਨ ਹੀ ਮਿਲੂਗਾ। ਆਹ ਦੇਖੋ ਲੇਡੀਜ਼ ਦੇ ਗੁੱਤ ਬਟਨ ਵਗੈਰਾ, ਨਿੱਕੇ ਮੋਟੇ ਆਈਟਮਾਂ ਇਸ ਤਰ੍ਹਾਂ ਦੀਆਂ। ਇਹ ਫਿਰ ਸੂਟ ਆ ਗਏ ਜੀ। ਸੂਟਾਂ ਦੇ ਕਲਰ ਬਹੁਤ ਪਿਆਰੇ ਪਿਆਰੇ, ਕਿੰਨੇ ਸੋਹਣੇ ਸੂਟ। ਇਹ ਆ ਗਏ ਜੀ ਦੇਸੀ ਵੈਦ ਹਕੀਮ। ਜੇ ਕਿਸੇ ਦਾ ਸਿਰ ਦੁਖਦਾ ਹੋਵੇ, ਕਿਸੇ ਨੇ ਵਾਲ ਲੰਬੇ ਕਰਨੇ ਹੋਣ, ਦੇਸੀ ਜੜੀ ਬੂਟੀਆਂ ਤੋਂ ਤੇਲ ਤਿਆਰ ਕਰਕੇ ਦਿੰਦੇ ਆ ਇਹ। ਇਹਦਾ ਤਾਂ ਪਤਾ ਨਹੀਂ ਵੀ ਕਿੰਨਾ ਕੁ ਇਹ ਲਾਭ ਕਰਦਾ ਜਾਂ ਨਹੀਂ ਕਰਦਾ, ਇਹ ਤਾਂ ਵਰਤਣ ਵਾਲੇ ਨੂੰ ਹੀ ਪਤਾ। ਦੇਖੋ ਜੀ ਮੇਲੇ ਦਾ ਦ੍ਰਿਸ਼ ਕਿੰਨਾ ਪਿਆਰਾ, ਬੱਚਿਆਂ ਦੇ ਖਿਡੌਣੇ ਬਹੁਤ ਤਰ੍ਹਾਂ ਤਰ੍ਹਾਂ ਦੇ ਪਿਆਰੇ ਪਿਆਰੇ। ਸਵੀਮਿੰਗ ਪੂਲ, ਬੱਚਿਆਂ ਦੇ ਖੇਡਣ ਲਈ ਕਿਸ਼ਤੀਆਂ। ਹੁਣ ਦਿਨੇ ਗਰਮੀ ਹੋਣ ਕਾਰਨ ਜੀ ਮੌਸਮ ਬਦਲ ਗਿਆ, ਇਸ ਲਈ ਇਹਦਾ ਰਾਤ ਨੂੰ ਪ੍ਰਬੰਧ ਕੀਤਾ ਗਿਆ ਜੀ ਇਹਦਾ। ਟੋਏ ਟ੍ਰੇਨ ਇਹ ਹੁੰਦਾ ਜੀ, ਇਹ 'ਚ ਨਾ ਬਲੋਰ ਨਾਲ ਹਵਾ ਭਰੀ ਵੀ ਹੁੰਦੀ ਹੈ, ਇਹ 'ਚ ਇਕੱਲੀ ਹਵਾ ਹੀ ਹੁੰਦੀ ਹੈ, ਜਦੋਂ ਬੰਦ ਕਰਤਾ ਨਾਲ ਦੀ ਨਾਲ। ਬੱਚਿਆਂ ਦੇ ਖੇਡਣ ਦਾ ਖਾਸ ਪ੍ਰਬੰਧ ਕੀਤਾ ਗਿਆ ਜੀ, ਬਹੁਤ ਤਰ੍ਹਾਂ ਦਾ ਸਮਾਨ ਆ ਜੀ ਬੱਚਿਆਂ ਦੇ ਖੇਡਣ ਨੂੰ। ਇਹ ਹੈਗੇ ਜੀ ਗਮਲੇ, ਬਹੁਤ ਫੈਂਸੀ ਗਮਲੇ, ਬਹੁਤ ਵਧੀਆ ਨੱਕਾਸ਼ੀ ਕੀਤੀ ਗਈ ਹੈ ਉੱਤੇ ਇਹਨਾਂ ਦੇ। ਦੇਖੋ ਤੁਸੀਂ ਕਿੰਨੇ ਪਿਆਰੇ ਆ, ਪਰ ਪ੍ਰਾਈਜ਼ ਇਹਨਾਂ ਦਾ ਬਹੁਤ ਜ਼ਿਆਦਾ ਹੈ, ਹੈ ਤਾਂ ਸੀਮੈਂਟ ਹੀ ਹੈ।
ਬਹੁਤ ਸੋਹਣੇ ਸੋਹਣੇ ਹੈ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਘਰ ਦੇ ਵਿੱਚ ਪਏ ਹੋਣ ਨਾ, ਬਹੁਤ ਖੂਬਸੂਰਤ ਲੱਗਦੀ ਹੈ ਜੀ। ਇਹ ਐਂਟਰੀ ਗੇਟ ਆ ਗਿਆ ਜੀ ਇੱਥੋਂ। ਇਹ ਆਪਣੇ ਸੋਫੇ ਵਗੈਰਾ ਆ ਗਏ ਜੀ ਘਰੇ ਰੱਖਣ ਵਾਸਤੇ, ਫਰਨੀਚਰ। ਬਹੁਤ ਸੋਹਣਾ ਫਰਨੀਚਰ ਹੈ ਜੀ ਇਹ। ਦੇਖੋ ਕਿੰਨਾ ਸੋਹਣਾ ਫਰਨੀਚਰ ਹੈ ਜੀ ਇਹ। ਇਹ ਟੇਬਲ ਹੈ ਜੀ ਬਾਹਰ, ਇਹਨਾਂ ਨੂੰ ਬਾਹਰ ਵੀ ਕੁਝ ਨਹੀਂ ਹੁੰਦਾ ਜੀ, ਲਵਾਈਨ 'ਚ ਪਏ ਹੋਣ। ਇਹ ਬਾਹਰ ਰੱਖ ਕੇ ਲਵਾਈਨ ਦੇ ਵਿੱਚ ਆਰਾਮ ਕਰਨ ਵਾਸਤੇ ਜੀ ਇਹ, ਕੌਫੀ ਵਗੈਰਾ ਪੀਣ ਵਾਸਤੇ।